ਅੱਜ ਦੀ ਵੀਡੀਓ ਉਹਨਾਂ ਲੋਕਾਂ ਲਈ ਹੈ ਜੋ ਮੋਟਾਪੇ ਤੋਂ ਪਰੇਸ਼ਾਨ ਹੈ। ਤੁਹਾਡੇ ਲਈ ਇਦਾਂ ਦੇ ਸਿਰਕੇ ਲੈ ਕੇ ਆਏ ਆ ਜਿਹਦੇ ਨਾਲ ਤੁਸੀਂ ਆਪਣਾ ਵਜ਼ਨ ਘਟਾ ਸਕਦੇ ਹੋ।
ਬਾਬੇ ਉਹ ਫਰਿੱਜ ਚੋਂ ਕੋਲਡ ਡਰਿੰਕ ਕੱਢ ਦਿਓ, ਉਹੋ ਜਿਹੀਆਂ ਚੀਜ਼ਾਂ ਕੱਢ ਦਿਓ, ਫਰਿੱਜ 'ਚੋਂ ਸਮੈਲੀਆਂ ਸਮੂਲੀਆਂ ਕੱਢ ਦਿਓ, ਫਰਿੱਜ 'ਚੋਂ ਆਈਸਕ੍ਰੀਮ ਵਗੈਰਾ ਕੱਢ ਦਿਓ, ਬੱਚਿਆਂ ਨੂੰ ਆਹ ਚੀਜ਼ਾਂ ਦੀ ਆਦਤ ਪਾ ਲਓ। ਚਾਰ ਸਿਰਕੇ ਦਿੱਤੇ ਨੇ ਮੈਂ ਅੱਜ ਤੁਹਾਨੂੰ, ਮਤਲਬ ਤਿੰਨ ਤਾਂ ਸਿਰਕੇ ਦਿੱਤੇ ਨੇ, ਚੌਥਾ ਮੈਂ ਦੇਣ ਜਾ ਰਿਹਾ ਤੁਹਾਨੂੰ ਸ਼ਰਬਤ। ਇਹ ਜਿਹੜਾ ਗੰਨੇ ਦਾ ਸਿਰਕਾ ਹੈ ਨਾ, ਗੰਨੇ ਦੇ ਰਸ ਤੋਂ ਸਿਰਕਾ ਬਣਾਇਆ ਹੋਇਆ। ਹੁਣ ਦੇਖੋ ਜਿਵੇਂ ਤੁਸੀਂ ਮਰਜ਼ੀ ਕਹਿ ਲਓ, ਮਤਲਬ ਗੰਨੇ ਦੇ ਸਾਰੇ ਗੁਣ ਸਿਰਕੇ 'ਚ ਆ ਜਾਂਦੇ ਆ। ਇਹਦੇ 'ਚ ਬੈਨੀਫਿਟ ਦੇਖੋ ਤੁਸੀਂ ਕਿੰਨਾ, ਇਹ ਇੱਕ ਤਾਂ ਐਂਟੀਆਕਸੀਡੈਂਟ ਹੈ ਜੀ, ਇੱਕ ਇਹ ਜਿਹੜਾ ਹੈਗਾ ਤੁਹਾਡੇ ਗੱਟ ਹੈਲਥ ਨੂੰ ਠੀਕ ਕਰਦਾ ਤੇ weight ਘਟਾਉਂਦਾ। ਜਾਮਨ ਦਾ ਸਿਰਕਾ ਜੀ, ਇਹ ਜਿਹੜਾ ਸ਼ੂਗਰ ਨੂੰ ਵੀ ਕੰਟਰੋਲ ਕਰਦਾ, ਵਜ਼ਨ ਨੂੰ ਵੀ ਕੰਟਰੋਲ ਕਰਦਾ ਤੇ ਨਾਲ ਨਾਲ ਜਿਹੜੀਆਂ ਸਰੀਰ ਦੇ ਵਿੱਚ ਵੱਧ ਰਹੀਆਂ ਹਿਰਦੇ ਪ੍ਰਤੀ, ਦਿਲ ਦੇ ਪ੍ਰਤੀ, ਜਿਵੇਂ ਕਹਿੰਦੇ ਕਈ ਵਾਰ ਇੱਥੇ ਗੋਲੀ ਜਿਹੀ ਬਣੀ ਜਾਂਦੀ ਆ, ਉਹ ਗੈਸ ਹੀ ਹੁੰਦੀ ਆ, ਕੋਈ ਦਿਲ ਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ, ਇਹਦੇ ਨਾਲ ਠੀਕ ਆ। ਉਹਦਾ ਪਾਚਨ ਕਿਰਿਆ ਠੀਕ ਹੁੰਦੀ ਹੈ, ਐਂਟੀਆਕਸੀਡੈਂਟ ਦਾ ਕੰਮ ਕਰਦਾ, ਖੂਨ ਨੂੰ ਸਾਫ਼ ਕਰਦਾ। ਇਹ ਜਿਹੜਾ ਜਾਮਨ ਦਾ ਸਿਰਕਾ ਵੇਚਦੇ ਬਹੁਤ ਆ ਲੋਕ, ਪਰ ਜਿਹਤੇ ਵੈਦਵਾਨ ਲਿਖਿਆ ਉਹ ਪਿਓਰ ਹੈ, ਅਸਲੀ ਹੈ, ਮਤਲਬ ਇਹਨੂੰ ਮੈਂ ਕਹਿ ਦਿੰਦਾ ਉਹਨਾਂ ਨੂੰ ਵੀ ਇਹ ਗਰੰਟਡ ਹੈ। ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਡਾ ਲੀਵਰ ਬਿਲਕੁਲ ਬਚਿਆ ਰਹੇ ਔਰ ਤੁਹਾਡਾ ਜਿਹੜਾ ਬ੍ਰੇਨ ਆ ਐਕਟਿਵ ਰਹੇ ਔਰ ਤੁਹਾਡਾ ਸਰੀਰ ਤੰਦਰੁਸਤ ਰਹੇ। ਬਹੁਤ ਲੋਕ ਨੇ ਮੈਨੂੰ ਪੁੱਛਣਗੇ ਗੁਲ ਸਾਹਿਬ ਕੀ ਕਰੀਏ, ਮੈਂ ਕਿਹਾ ਦੇਖੋ ਪਹਿਲਾਂ ਤਾਂ ਸੱਤੂ ਪੀਆ ਕਰੋ, ਔਰ ਇਹਦੇ ਉੱਤੇ ਕੱਲੀ ਕੱਲੀ ਸਟੈਂਪ ਦਿੱਤੀ ਹੈ ਗੌਰਮੈਂਟ ਤੋਂ ਅਪਰੂਵਡ ਦੀ, ਮਤਲਬ ਇਹ ਫਸਾਈ ਤੋਂ ਵੀ ਅਪਰੂਵਡ ਹੈ, ਆਯੁਰਵੇਦ ਸਿਸਟਮ ਤੋਂ ਵੀ ਅਪਰੂਵਡ ਹੈ।
ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਜਸਪ੍ਰੀਤ। ਅੱਜ ਦੀ ਵੀਡੀਓ ਉਹਨਾਂ ਲੋਕਾਂ ਲਈ ਹੈ ਜੋ ਮੋਟਾਪੇ ਤੋਂ ਪਰੇਸ਼ਾਨ ਹੈ। ਮੋਟਾਪਾ ਇੱਕ ਵਾਰੀ ਆ ਤਾਂ ਜਾਂਦਾ ਹੈ ਪਰ ਜਾਂਦਾ ਬਹੁਤ ਔਖਾ ਹੈ, ਜਾਂਦਾ ਹੀ ਨਹੀਂ, ਬਹੁਤ ਮੁਸ਼ਕਿਲ ਹੁੰਦਾ ਉਹਨੂੰ ਭੇਜਣਾ, ਉਹਨੂੰ ਭਾਰ ਨੂੰ ਘਟਾਉਣਾ। ਤੇ ਇੱਕ ਨੁਕਤਾ ਆਪਾਂ ਤੁਹਾਨੂੰ ਪਹਿਲਾਂ ਦੱਸਿਆ, ਬਹੁਤ ਲੋਕਾਂ ਨੇ ਭਾਰ ਘਟਾਇਆ ਤੇ ਅੱਜ ਤੁਹਾਨੂੰ ਇਹ ਹੋਰ ਤੁਹਾਡੇ ਲਈ ਬੈਨੀਫਿਟ ਗੱਲਾਂ ਦੱਸਾਂਗੇ। ਤੁਹਾਡੇ ਲਈ ਇਦਾਂ ਦੇ ਸਿਰਕੇ ਲੈ ਕੇ ਆਏ ਆ ਜਿਹਦੇ ਨਾਲ ਤੁਸੀਂ ਆਪਣਾ ਵਜ਼ਨ ਘਟਾ ਸਕਦੇ ਹੋ। ਸਾਡੇ ਨਾਲ ਮੌਜੂਦ ਨੇ Subhash Goyal. ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ।
ਜਸ, ਤੁਹਾਡਾ ਵੀ ਸਵਾਗਤ ਹੈ ਔਰ ਜਿੰਨੇ ਵੀ ਦਰਸ਼ਕ ਪ੍ਰੋਗਰਾਮ ਦੇਖ ਰਹੇ ਆ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ ਸਤਿਕਾਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ।
ਸਰ, ਭਾਰ ਘਟਾਉਣ ਦੀ ਗੱਲ ਹੋਈ ਤਾਂ ਮੈਨੂੰ ਪਹਿਲਾਂ ਆਪਣੀ ਉਹੀ ਵੀਡੀਓ ਯਾਦ ਆਉਂਦੀ ਆ, ਅਜਵੈਣ ਸੌਂਫ ਤੇ ਜੀਰੇ ਵਾਲੇ।
ਗੁਲੂ ਗੁਲੂ ਬਹੁਤ ਵਧੀਆ।
ਸਰ, ਉਹ ਇੰਨੀ ਕੁ ਲੋਕਾਂ ਨੇ ਉਹਦੇ ਨਾਲ, ਉਹਦੇ ਹੈਲਪ ਨਾਲ ਭਾਰ ਘਟਾਇਆ। ਈਵਨ ਮੇਰੀ ਫੈਮਿਲੀ ਦੇ ਵਿੱਚ ਵੀ ਕਈ ਜਾਣਿਆਂ ਨੇ ਭਾਰ ਘਟਾਇਆ ਉਹਦੇ ਨਾਲ। ਮੈਨੂੰ ਲੱਗਦਾ ਉਹ ਜਿਹੜਾ ਤੁਸੀਂ ਰੀਲ ਜਿਹੜੀ ਆ ਨਾ ਲੋਕਾਂ ਨੂੰ ਰਟੀ ਹੋਈ ਆ ਵੀ ਉਹ ਇੰਨੀ ਕੁ ਚੱਲੀ ਆ, ਇੰਨਾ ਕੁ ਲੋਕਾਂ ਨੂੰ ਫਾਇਦਾ ਹੋਇਆ। ਤੇ ਅੱਜ ਫਿਰ ਤੁਸੀਂ ਵਜ਼ਨ ਨੂੰ ਘਟਾਉਣ ਦੇ ਲਈ ਇੱਕ ਲੈ ਕੇ ਆਏ ਹੋ ਸਿਰਕਾ, ਹੈ ਨਾ, ਐਪਲ ਸਿਰਕਾ ਹੈ, ਸ਼ੂਗਰ ਕੇਨ ਹੈ, ਜਾਮੁਨ ਦਾ ਸਿਰਕਾ ਹੈ ਨਾ, ਤੇ ਅੱਜ ਉਹਦੇ ਬਾਰੇ ਦੱਸੋ।
ਜਿਹੜਾ ਨਾ ਆਪਣਾ ਜੀਰਾ, ਅਜਵਾਇਣ, ਸੌਂਫ ਦਾ ਨੁਸਖਾ ਨਾ, ਉਹ ਇੰਨਾ ਕੁ ਰੱਟਾ ਹੋ ਗਿਆ।
ਹੂੰ
ਇੱਕ ਉਹ ਕਾਲੀ ਮਿਰਚ, ਸੁੰਢ ਤੇ ਮਘ ਪਿੱਪਲ ਵਾਲਾ ਥਾਇਰਾਇਡ ਵਾਸਤੇ, ਦੋ ਨੁਸਖੇ।
ਹੂੰ ਹੂੰ
ਮੈਂ ਦਿੱਲੀ ਤੋਂ, ਮੇਰੀ ਆਦਤ ਹੈ ਮੈਂ ਪਬਲਿਕ ਟਰਾਂਸਪੋਰਟ ਯੂਜ਼ ਕਰਦਾ, ਟ੍ਰੇਨ 'ਚ ਮੈਂ ਜਾਂਦਾ, ਟ੍ਰੇਨ 'ਚ ਆਉਂਦਾ, ਅਤੇ ਟ੍ਰੇਨ 'ਚ ਨਾ ਮੈਨੂੰ ਲੋਕੀ ਮਿਲਦੇ ਆ,
ਹੂੰ ਹੂੰ ਹਾਂ
ਮੇਰੇ ਨਾਲ ਫੋਟੋਆਂ ਖਿਚਾਉਣ ਲੱਗ ਜਾਂਦੇ ਆ। ਮੈਂ ਕਿਹਾ ਮੈਂ ਕਿਹੜਾ ਕੋਈ ਸੈਲੀਬ੍ਰਿਟੀ ਹਾਂ, ਤੁਹਾਡੇ ਵਰਗਾ ਹੀ ਆ। ਕਹਿੰਦੇ ਨਹੀਂ ਗੋਇਲ ਸਾਹਿਬ, ਅਸੀਂ ਤਾਂ ਸਾਰੇ ਸੀਰੀਅਲ ਸੂਰੀਅਲ ਛੱਡ ਤੇ ਦੇਖਣੇ, ਫਿਲਮਾਂ ਫਿਲਮਾਂ ਤੁਹਾਨੂੰ ਦੇਖਦੇ ਰਹਿੰਦੇ ਆ, ਵੀ ਕੋਈ ਤਾਂ ਕਿਤੋਂ ਕੋਈ ਗੱਲ ਦੱਸਣਗੇ।
ਹੂੰ ਹੂੰ।
ਕਹਿੰਦਾ ਪਰ ਕਈ ਦੱਸਦੇ ਨੇ ਮੈਨੂੰ, ਉਹਨਾਂ ਦੇ ਮੂੰਹ ਜ਼ਬਾਨੀ ਯਾਦ ਨੇ ਸਰ, ਤੁਹਾਡਾ ਜੀਰਾ, ਅਜਵਾਇਣ ਅਤੇ ਆਪਣਾ ਸੌਂਫ ਹੈ, ਤਵੇ 'ਤੇ ਰੋਸਟ ਕਰਕੇ ਬਰਾਬਰ ਮਾਤਰਾ 'ਚ ਲੈ ਕੇ ਰੋਟੀ ਤੋਂ ਬਾਅਦ ਖਾਣੀ ਹੈ, ਪਾਣੀ ਨਾਲ ਨਹੀਂ ਖਾਣੀ, ਚੂਸ ਚੂਸ ਕੇ ਖਾਣੀ ਹੈ, ਬਾਅਦ 'ਚ ਪਾਣੀ ਪੀਣਾ, ਐਂ ਰੱਟ ਦਿੰਦੇ ਨੇ ਮੈਨੂੰ।
ਸੌਂਫ। ਹੂੰ ਹੂੰ।
ਮੇਰਾ ਸੀਨਾ ਚੌੜਾ ਹੋ ਜਾਂਦਾ ਜੀ, ਮੇਰੀਆਂ ਗੱਲਾਂ ਮੰਨਦੇ ਨੇ ਲੋਕ, ਹੈ ਨਾ।
ਬਿਲਕੁਲ।
ਅਤੇ ਮੰਨਦੇ ਤਾਂ ਹੀ ਨੇ ਲੋਕੀ ਜੇ ਉਹਨਾਂ ਨੂੰ ਫਾਇਦਾ ਕਰਦੀਆਂ ਨੇ।
ਹੂੰ
ਬਹੁਤ ਅੱਛਾ ਲੱਗਦਾ। ਔਰ ਇਸੇ ਤਰ੍ਹਾਂ ਅੱਜ ਅਸੀਂ ਇੱਕ ਚੀਜ਼ ਦੱਸਣੀ ਆ ਕਿ ਤੁਸੀਂ ਨਾ ਹੁਣ ਜਿਵੇਂ ਗਰਮੀਆਂ ਆ ਗਈਆਂ, ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਡਾ ਲੀਵਰ ਬਿਲਕੁਲ ਬਚਿਆ ਰਹੇ ਔਰ ਤੁਹਾਡਾ ਜਿਹੜਾ ਬ੍ਰੇਨ ਆ ਐਕਟਿਵ ਰਹੇ ਔਰ ਤੁਹਾਡਾ ਸਰੀਰ ਤੰਦਰੁਸਤ ਰਹੇ।
ਹੂੰ ਹੂੰ ਹੂੰ
ਬਹੁਤ ਲੋਕ ਨੇ ਮੈਨੂੰ ਪੁੱਛਣਗੇ ਗੋਇਲ ਸਾਹਿਬ ਕੀ ਕਰੀਏ? ਮੈਂ ਕਿਹਾ ਦੇਖੋ, ਪਹਿਲਾਂ ਤਾਂ ਸੱਤੂ ਪੀਆ ਕਰੋ, ਜਿਹੜਾ ਸਭ ਤੋਂ ਵਧੀਆ।
ਹੂੰ
ਤੁਸੀਂ ਦਿੱਲੀ ਜਾਓ, ਸੜਕਾਂ 'ਤੇ ਸੱਤੂ ਦੀਆਂ ਰੇਹੜੀਆਂ ਲੱਗੀਆਂ ਹੋਈਆਂ, ਸੜਕਾਂ 'ਤੇ ਬੇਲ ਦੇ ਸ਼ਰਬਤ ਦੀਆਂ ਰੇਹੜੀਆਂ ਲੱਗੀਆਂ ਹੋਈਆਂ, ਉਹ ਲੋਕੀ ਪੀਂਦੇ ਆ, ਲੋਕੀ ਪਤਾ ਲੱਗਦਾ।
ਹੂੰ।
ਗੰਨੇ ਦੇ ਰਸ ਦੀਆਂ ਰੇਹੜੀਆਂ ਲੱਗੀਆਂ। ਹੁਣ ਗਰਮੀਆਂ 'ਚ ਹੀ ਇਹ ਖਾਣੀ ਅਤੇ ਵਜ਼ਨ ਵੀ ਘਟੂਗਾ।
ਹਾਂ, ਬਿਲਕੁਲ।
ਇਹਦੇ 'ਚ ਅਸੀਂ ਸਾਰੀਆਂ ਹੀ ਲੈ ਆਉਂਦੀਆਂ ਚੀਜ਼ਾਂ 'ਚ।
ਹੂੰ
ਪਹਿਲਾਂ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਦਿਖਾਉਣਾ ਸ਼ੂਗਰ ਕੇਨ। ਇਹ ਜਿਹੜਾ ਗੰਨੇ ਦਾ ਸਿਰਕਾ ਹੈ ਨਾ, ਗੰਨੇ ਦੇ ਰਸ ਤੋਂ ਸਿਰਕਾ ਬਣਾਇਆ ਹੋਇਆ।
ਹੂੰ
ਹੁਣ ਦੇਖੋ, ਜਿਵੇਂ ਤੁਸੀਂ ਮਰਜ਼ੀ ਕਹਿ ਲਓ, ਮਤਲਬ ਗੰਨੇ ਦੇ ਸਾਰੇ ਗੁਣ ਸਿਰਕੇ 'ਚ ਆ ਜਾਂਦੇ ਆ। ਇਹਦੇ 'ਚ ਬੈਨੀਫਿਟ ਦੇਖੋ ਤੁਸੀਂ ਕਿੰਨਾ। ਇਹ ਇੱਕ ਤਾਂ ਐਂਟੀਆਕਸੀਡੈਂਟ ਹੈ ਜੀ, ਇੱਕ ਇਹ ਜਿਹੜਾ ਹੈਗਾ ਤੁਹਾਡੇ ਗੱਟ ਹੈਲਥ ਨੂੰ ਠੀਕ ਕਰਦਾ ਅਤੇ weight ਘਟਾਉਂਦਾ।
ਹੂੰ ਹੂੰ ਹੂੰ
ਜਿਹੜਾ ਤੁਹਾਡਾ ਇਹਦੇ ਵਿੱਚ ਲਿਖਿਆ good for reduce weight and gut health, ਪੇਟ ਨੂੰ ਠੀਕ ਰੱਖਣਾ।
ਹੂੰ ਹੂੰ
ਫਿਰ ਇਹਦਾ ਇੱਕ ਹੋਰ ਫਾਇਦਾ ਦੱਸਾਂ ਕੀ ਆ, ਬਹੁਤ ਸਾਰੀਆਂ ਕੁੜੀਆਂ ਇਹਨੂੰ ਯੂਜ਼ ਕਰਦੀਆਂ ਨੇ ਹੇਅਰ ਨੂੰ ਕੰਡੀਸ਼ਨਿੰਗ ਕਰਨ ਵਾਸਤੇ।
ਹੂੰ
ਇਹਦੇ ਨਾਲ ਹੇਅਰ ਕੰਡੀਸ਼ਨਰ ਵਾਸਤੇ ਕੰਮ ਕਰਦਾ, ਵਾਲ ਧੋਂਦੀਆਂ ਨੇ ਮਤਲਬ ਇਹਦੇ ਨਾਲ।
ਹੂੰ ਹੂੰ
ਤਾਂ ਇਹ ਜਿਹੜਾ ਸ਼ੂਗਰ can ਆ, ਗੰਨੇ ਦੇ ਰਸ ਦਾ ਸਿਰਕਾ ਬਾਬਿਓ, ਇਹ ਤੁਹਾਨੂੰ ਆਪਣੇ ਹਰੇਕ ਆਊਟਲੈਟ 'ਤੇ ਮਿਲੂਗਾ।
ਹੂੰ
ਮੇਰੇ ਕੋਲੇ ਆਉਂਦੇ ਹੋ, ਮੰਗ ਕੇ ਲੈ ਲਿਆ ਕਰੋ, ਕਈ ਚੀਜ਼ਾਂ ਮੈਨੂੰ ਵੀ ਨਹੀਂ ਯਾਦ ਰਹਿੰਦੀਆਂ।
ਹੂੰ।
ਵੈਸੇ ਤਾਂ ਹੁਣ ਅਸੀਂ ਸਟੋਰ ਬਣਾ ਰਹੇ ਹਾਂ, ਉੱਥੇ ਬੰਦੇ ਦੇਖ ਕੇ ਲੈ ਲੈਂਦੇ, ਜਿਵੇਂ ਢਾਬਿਆਂ ਢੁੱਬਿਆਂ 'ਤੇ ਅਸੀਂ ਬਣਾ ਤੇ, ਦੀਪਕ ਢਾਬੇ 'ਤੇ ਵੀ ਬਣਾ ਤਾ ਜੀ ਧਨੌਲੇ, ਅਤੇ ਰਾਜੇ ਢਾਬੇ 'ਤੇ ਮੋਰਿੰਡੇ ਵੀ ਬਣਾ ਤਾ ਅਤੇ ਜਗਰਾਉਂ ਵਾਲੇ 'ਤੇ ਵੀ ਬਣਾ ਤਾ, ਹਵੇਲੀ ਜਲੰਧਰ ਵਾਲੀ 'ਤੇ ਵੀ ਬਣਾ ਤਾ, ਹਵੇਲੀ ਮੌੜੇ ਵਾਲੀ 'ਤੇ ਵੀ ਬਣਾ ਤਾ।
ਅੱਛਾ। ਅੱਛਾ। ਉੱਥੇ ਤਾਂ ਦੇਖਿਆ ਆਪਾਂ।
ਦੇਖਿਆ ਤੁਸੀਂ ਜਾ ਕੇ?
ਹਾਂ ਹਾਂ, ਜਲੰਧਰ ਵਾਲਾ ਦੇਖਿਆ ਸੀ।
ਬੋਣੀ ਕਰਾ ਕੇ ਆਏ ਸੀ ਕੁਝ? ਕੋਈ ਦੇਖ ਕੇ ਆਏ ਸੀ, ਬੋਣੀ ਕਰਾਇਆ ਹੁੰਦੇ।
ਅਸੀਂ ਦੇਖ ਕੇ ਆਏ ਸੀਗੇ। ਬੋਣੀ ਆਪਾਂ ਇੱਥੇ ਕਰਾ ਲੈਣੀ ਹੁੰਦੀ।
ਮੈਂ ਸਾਰਿਆਂ ਨੂੰ ਕਹਿੰਦਾ, ਜਿੰਨੇ ਮੇਰੇ ਜਾਣਕਾਰ ਮੇਰੇ ਆਊਟਲੈਟ 'ਤੇ ਜਾਂਦੇ ਆ ਨਾ, ਬਹਾਨੇ ਨਾਲ ਯਾਰ ਬੋਣੀ ਕਰਾ ਕੇ ਆਇਆ ਕਰੋ, ਚੰਗਾ ਲੱਗਦਾ।
ਹਾਂ, ਠੀਕ ਹੈ ਸਰ, ਜ਼ਰੂਰ।
ਅਤੇ ਉਹ ਨਾ ਜੀ ਕੀ ਆ, ਉੱਥੇ ਜਦੋਂ ਜਾਂਦੇ ਆ ਲੋਕੀ ਉੱਥੋਂ ਲੈਂਦੇ ਆ। ਲੁਧਿਆਣੇ ਵੀ ਖੋਲ੍ਹਿਆ ਆਊਟਲੈਟ, ਅੰਮ੍ਰਿਤਸਰ ਗੋਲਡਨ ਗੇਟ 'ਤੇ ਬਿਲਕੁਲ ਨਾਲ ਬਾਬਾ ਜੀ ਨੇ ਸਾਨੂੰ ਜਗ੍ਹਾ ਦਿੱਤੀ।
ਹੂੰ
ਮੈਂ ਸ਼ੁਕਰਗੁਜ਼ਾਰ ਹਾਂ ਬਾਬਾ ਜੀ ਦਾ ਕਿ ਉਹਨਾਂ ਨੇ ਸਾਨੂੰ ਅੰਮ੍ਰਿਤਸਰ ਦੀ ਧਰਤੀ 'ਤੇ, ਗੁਰੂ ਰਾਮਦਾਸ ਜੀ ਦੀ ਧਰਤੀ 'ਤੇ ਮਤਲਬ ਸਾਨੂੰ ਕੰਮ ਕਰਨ ਦਾ ਮੌਕਾ ਦਿੱਤਾ ਅਤੇ ਉਹਦੇ ਵਿੱਚ ਬਰਕਤ ਪਊਗੀ ਪਊਗੀ।
ਹੂੰ
ਔਰ ਜਾਮਨ ਦਾ ਸਿਰਕਾ ਜੀ, ਇਹ ਜਿਹੜਾ ਸ਼ੂਗਰ ਨੂੰ ਵੀ ਕੰਟਰੋਲ ਕਰਦਾ, ਵਜ਼ਨ ਨੂੰ ਵੀ ਕੰਟਰੋਲ ਕਰਦਾ ਅਤੇ ਨਾਲ ਨਾਲ ਜਿਹੜੀਆਂ ਸਰੀਰ ਦੇ ਵਿੱਚ ਵੱਧ ਰਹੀਆਂ ਹਿਰਦੇ ਪ੍ਰਤੀ, ਦਿਲ ਦੇ ਪ੍ਰਤੀ, ਜਿਵੇਂ ਕਹਿੰਦੇ ਕਈ ਵਾਰ ਇੱਥੇ ਗੋਲੀ ਜਿਹੀ ਬਣੀ ਜਾਂਦੀ ਆ, ਉਹ ਗੈਸ ਹੀ ਹੁੰਦੀ ਆ, ਕੋਈ ਦਿਲ ਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ, ਇਹਦੇ ਨਾਲ ਠੀਕ ਆ।
ਹੂੰ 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 ਹੂੰ
ਉਹਦਾ ਪਾਚਨ ਕਿਰਿਆ ਠੀਕ ਹੁੰਦੀ ਹੈ, ਐਂਟੀਆਕਸੀਡੈਂਟ ਦਾ ਕੰਮ ਕਰਦਾ, ਖੂਨ ਨੂੰ ਸਾਫ਼ ਕਰਦਾ।
ਇਹ ਜਿਹੜਾ ਜਾਮਨ ਦਾ ਸਿਰਕਾ ਵੇਚਦੇ ਬਹੁਤ ਆ ਲੋਕ, ਪਰ ਜਿਹਤੇ ਵੈਦਵਾਨ ਲਿਖਿਆ ਉਹ ਪਿਓਰ ਹੈ, ਅਸਲੀ ਹੈ। ਮਤਲਬ ਇਹਨੂੰ ਮੈਂ ਕਹਿ ਦਿੰਦਾ ਵੀ ਇਹ ਗਰੰਟਡ ਹੈ। ਮਤਲਬ ਇਹ ਐ ਨਹੀਂ ਮਾੜਾ ਮੋਟਾ ਨਹੀਂ ਹੁੰਦਾ, 400-500 ਰੁਪਏ ਦਾ ਸਿਰਕਾ ਉਹ ਲੋਕੀ ਤਾਂ 100 ਰੁਪਏ ਦਾ ਵੀ ਦੇ ਦਿੰਦੇ ਨੇ। 100 ਰੁਪਏ ਦੀ ਤਾਂ ਖਾਲੀ ਬੋਤਲ ਨਹੀਂ ਆਉਣੀ ਇਹ ਜਿਹੜੀ ਮੈਂ ਲਾਈ ਆ, ਕਿਉਂਕਿ ਇਹਨੂੰ ਨਾ ਬੋਤਲ ਵੀ ਉਹ ਲਾਉਣੀ ਪੈਂਦੀ ਆ ਜਿਹੜੀ ਬੋਤਲ ਮਤਲਬ ਆਪਦਾ ਭਾਵ ਇਹਦੇ ਵਿੱਚ ਨਾ ਛੱਡੇ। ਇਹਨੂੰ ਆਰਗੈਨਿਕ ਕਹਿੰਦੇ ਨੇ ਪਲਾਸਟਿਕ ਨੂੰ, ਤੇ ਅਸੀਂ ਇਹ ਸਪੈਸ਼ਲ ਲਾਈਆਂ ਨੇ ਬੋਤਲਾਂ। ਔਰ ਸਾਡਾ ਬੋਤਲ ਬੋਤਲ ਦਾ ਹੀ ਮੇਰਾ ਖਿਆਲ ਹੈ ਆਪਣਾ ਲੱਗ ਜਾਂਦੇ ਹੋਣੇ 4-5 ਟਰੱਕ ਮਹੀਨੇ ਦੇ ਖਾਲੀ ਬੋਤਲ ਇੰਨੀ ਆਉਂਦੀ ਹੈ। ਉਹਦਾ ਸੇਬ ਦਾ ਸਿਰਕਾ ਆ ਗਿਆ ਜੀ ਆਪਣੇ ਕੋਲੇ। ਸੇਬ ਦਾ ਸਿਰਕਾ ਜਿਹਨੂੰ ਆਮ ਲੋਕ ਹੁਣ ਐਪਲ ਵਿਨੇਗਰ ਕਹਿ ਕੇ ਬੜਾ ਸਟੇਟਸ ਫੀਲ ਕਰਦੇ ਆ, ਔਰ ਇਹ ਹੈ ਵੀ ਬੜੇ ਸਟੇਟਸ ਦੀ ਗੱਲ ਆ। ਇਹ ਹੈਗਾ ਜੀ ਇੰਪਰੂਵ ਬਲੱਡ ਸ਼ੂਗਰ ਕੰਟਰੋਲ। ਇਹ ਨਾ ਜੀ ਕੀ ਕਰਦਾ, ਜਿਹੜਾ ਬਲੱਡ ਹੈ ਉਹਨੂੰ ਵਧਾਉਂਦਾ, ਖੂਨ ਵਧਾਉਂਦਾ ਸਰੀਰ 'ਚ, ਸ਼ੂਗਰ ਨੂੰ ਕੰਟਰੋਲ ਕਰਦਾ। ਔਰ ਦੂਜੀ ਗੱਲ ਇਹ ਵਜ਼ਨ ਕੰਟਰੋਲ ਕਰਦਾ, ਔਰ ਪ੍ਰੀਮੀਅਮ ਕੁਆਲਿਟੀ ਹੈ ਜੀ ਇਹ ਜਿਹੜਾ ਐਪਲ ਵਿਨੇਗਰ ਹੈ। ਔਰ ਇਹਦੇ ਉੱਤੇ ਕੱਲੀ ਕੱਲੀ ਸਟੈਂਪ ਦਿੱਤੀ ਹੈ ਗਵਰਨਮੈਂਟ ਤੋਂ ਅਪਰੂਵਡ ਦੀ, ਮਤਲਬ ਇਹ ਫਸਾਈ ਤੋਂ ਵੀ ਅਪਰੂਵਡ ਹੈ, ਆਯੁਰਵੇਦ ਸਿਸਟਮ ਤੋਂ ਵੀ ਅਪਰੂਵਡ ਹੈ। ਮਤਲਬ ਅਸੀਂ ਕੋਈ ਕਸਰ ਨਹੀਂ ਛੱਡਦੇ, ਕਿਉਂਕਿ ਇਹ ਬਾਹਰ ਵਿਦੇਸ਼ ਜਾਂਦੇ ਨੇ ਜੀ ਸਾਰੇ, ਫਿਰ ਸਾਨੂੰ FD approval ਵੀ ਲੈਣੀ ਪੈਂਦੀ ਹੈ, ਕਿਉਂਕਿ ਜਿਹੜਾ ਵਿਦੇਸ਼ ਦਾ ਇੱਥੇ ਤਾਂ ਕੁਝ ਲੋਕੀ ਕੰਮ ਕਰਾ ਲੈਂਦੇ ਨੇ ਅਫਸਰਾਂ ਨੂੰ ਕਹਿ ਕਹਾ ਕੇ ਵੀ, ਉੱਥੇ ਨਹੀਂ ਫਿਰ ਚੱਲਦੀ ਕਹਾਣੀ ਕੋਈ, ਉੱਥੇ ਤਾਂ ਫਿਰ ਜਿਹੜੀ ਓਕੇ ਆ ਓਕੇ ਆ, ਨਹੀਂ ਤਾਂ ਫੇਲ ਆ ਫੇਲ ਆ। ਇਹ ਸਾਰੇ ਉੱਥੇ ਪਾਸ ਨੇ ਜੀ ਇਹ ਸਾਡੇ, ਇਸੇ ਕਰਕੇ ਇਹ ਬੋਤਲਾਂ ਇਹਨਾਂ ਨੂੰ ਲਾਈਆਂ ਗਈਆਂ ਨੇ। ਹੁਣ ਉਸ ਤੋਂ ਬਾਅਦ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦਿੰਦਾ, 4 ਸਿਰਕੇ ਦਿੱਤੇ ਨੇ ਮੈਂ ਅੱਜ ਤੁਹਾਨੂੰ, ਮਤਲਬ 3 ਤਾਂ ਸਿਰਕੇ ਦਿੱਤੇ ਨੇ, ਚੌਥਾ ਮੈਂ ਦੇਣ ਜਾ ਰਿਹਾ ਤੁਹਾਨੂੰ ਸ਼ਰਬਤ। ਪਰ ਮੈਂ ਤੁਹਾਨੂੰ ਇੱਕ ਚੀਜ਼ ਦੱਸਾਂ, ਮੇਰਾ ਬੜਾ ਜਜ਼ਬਾਤ ਹੈ ਇਹਨਾਂ ਚੀਜ਼ਾਂ ਨੂੰ ਲੈ ਕੇ ਕਿ ਇਹਨਾਂ ਚੀਜ਼ਾਂ 'ਚੋਂ ਅਸੀਂ ਕੀ ਕਮਾਉਣਾ ਤੇ ਕੀ ਕੱਢਣਾ, ਪਰ ਕਮਾ ਕੇ ਵੀ ਕੀ ਕਰਨਾ, ਤੁਹਾਡੇ 'ਚ ਹੀ ਰਹਿਣਾ, ਸਾਰਿਆਂ ਨੇ ਇੱਥੇ ਹੀ ਛੱਡ ਜਾਣਾ, ਮੈਂ ਵੀ ਛੱਡ ਕੇ ਜਾਊਂ। ਬਸ ਐਂ ਵੀ ਜਿੰਨੀ ਦੇਰ ਜਿਉਂਦੇ ਆ ਮਜ਼ਾ ਜਿਹਾ ਆ ਜਾਂਦਾ ਵੀ ਆਪਣੇ ਕੋਲ ਮਾਇਆ ਹੈਗੀ, ਆਨੰਦ ਕਰੋ ਜ਼ਿੰਦਗੀ ਦਾ।
ਸਹੀ ਗੱਲ।
ਇੰਨਾ ਹੈਗਾ ਮਾਇਆ ਸਿਰਫ ਜ਼ਿੰਦਗੀ ਦੇ ਆਨੰਦ ਲੈਣ ਲਈ ਆ। ਜੇ ਤੁਸੀਂ ਮਾਇਆ ਨੂੰ ਜ਼ਿਆਦਾ ਲੋਕਾਂ ਨੂੰ ਦੂਜੇ ਲੋਟ ਕਰੋਗੇ, ਫਿਰ ਉਹ ਤੁਹਾਨੂੰ ਮਾਇਆ ਢਾਹ ਵੀ ਲੈਂਦੀ ਆ, ਹਸਪਤਾਲ 'ਚ ਪਾ ਲੈਂਦੀ ਆ ਮੁੱਦੇ ਕਰਕੇ। ਤੇ ਇਸ ਕਰਕੇ ਮੈਂ ਤੁਹਾਡੇ ਵਿੱਚ ਬੈਠਾ ਰੋਜ਼ 18 ਘੰਟੇ ਕੰਮ ਕਰਦਾ ਪੂਰੀ ਤੰਦਰੁਸਤੀ ਨਾਲ, ਬਾਬੇ ਦੀ ਮਿਹਰ ਆ। ਤੇ ਬੇਲ ਦਾ ਸ਼ਰਬਤ ਹੈ ਇਹ, ਜਿਹੜਾ ਬੇਲ ਦਾ ਫਰੂਟ ਹੁੰਦਾ ਨਾ, ਬਿਲ ਫਰੂਟ, ਇਹ ਉਹਦਾ ਸ਼ਰਬਤ ਆ। ਆਮ ਮੈਂ ਤੁਹਾਨੂੰ ਦੱਸ ਦਿੰਦਾ, ਇਹਨੂੰ ਲਿਖਿਆ ਗਿਆ for good for gut health. ਔਰ ਜਿਹਦਾ ਪੇਟ ਠੀਕ ਆ ਉਹਦਾ ਸਾਰਾ ਹੀ ਸੰਸਾਰ ਠੀਕ ਆ, ਉਹਨੂੰ ਕੁਛ ਨਹੀਂ ਬੁਰਾ ਲੱਗਦਾ। ਇਹਨੂੰ ਤੁਸੀਂ ਕੀ ਕਰਨਾ ਜੀ, 30 ml ਲੈਣਾ, 30 ml ਦਾਰੂ ਵਾਲਿਆਂ ਵਾਂਗੂ ਗਲਾਸ 'ਚ ਪਾਉਣਾ, ਬਾਕੀ ਪਾਣੀ ਪਾ ਕੇ ਘੋਲ ਕੇ ਇਹਨੂੰ ਪੀਣਾ, ਤੁਹਾਨੂੰ ਪੀ ਕੇ ਆਨੰਦ ਆਊਗਾ। ਜੇ ਤੁਸੀਂ ਆਪਦੀ ਮਰਜ਼ੀ ਨਾਲ ਇਹ 'ਚ ਕੋਈ ਸ਼ੂਗਰ ਐਡ ਕਰਨੀ ਆ ਕਰ ਸਕਦੇ ਹੋ, ਅਦਰਵਾਈਜ਼ ਇਹਦੀ ਆਪਦੀ ਉਹ ਇੰਨੀ ਵਧੀਆ ਸੀ, ਇਹਦੇ ਵਿੱਚ ਉਹ ਪਾਇਆ ਕੀ ਉਹਨੂੰ ਕਹਿੰਦੇ ਨੇ ਆਪਣਾ ਸਟੀਵੀਆ ਦਾ ਪਾਊਡਰ ਬਣਾ ਕੇ ਪਾਇਆ, ਐਕਸਟ੍ਰੈਕਟ ਲੈ ਕੇ ਪਾਇਆ, ਉਹਦੀ ਆਪਦੀ ਆਪ 'ਚ ਹੀ ਮਿਠਾਸ ਬਹੁਤ ਆ। ਔਰ ਇਹਦਾ ਸਭ ਤੋਂ ਵੱਡਾ ਫਾਇਦਾ ਕੀ ਆ, ਇਹ ਹੈਗਾ ਜੀ ਰਿਚ, ਮਤਲਬ ਰਿਚ ਐਂਟੀਆਕਸੀਡੈਂਟ ਹੈ। ਔਰ ਸਭ ਤੋਂ ਵਧੀਆ ਇਹਦਾ ਚੀਜ਼ ਹੈ ਮੈਨੇਜ ਬਲੱਡ ਸ਼ੂਗਰ ਨੂੰ ਮੈਨੇਜ ਕਰਦਾ, ਰਿਡਿਊਸ ਇਨਫਲੇਮੇਸ਼ਨ, ਜਿਹੜੀ ਪੇਟ ਦੇ ਵਿੱਚ ਅੰਤੜੀਆਂ ਦੇ ਵਿੱਚ ਸੂਜਨ ਹੁੰਦੀ ਆ ਉਹਨੂੰ ਖਤਮ ਕਰਦਾ। ਫਿਰ ਸਪੋਰਟ ਲੀਵਰ ਫੰਕਸ਼ਨ, LFT ਨੂੰ ਕੰਟਰੋਲ ਕਰਦਾ, OTPT control ਕਰ ਦਿੰਦਾ ਹੈ। ਔਰ ਇਹ ਮੈਂ ਆਪਣੇ ਮਰੀਜ਼ਾਂ ਨੂੰ ਇੱਥੇ ਦਿੰਦਾ ਜੀ, ਖੂਨ ਦੇ ਵਿੱਚ ਵਧੀ ਹੋਈ ਸ਼ੂਗਰ ਨੂੰ ਕੰਟਰੋਲ ਕਰਦਾ ਔਰ ਜਿਹੜਾ ਲੀਵਰ ਹੈ ਉਹਨੂੰ ਠੀਕ ਕਰਦਾ। ਮਤਲਬ ਇਹਦੇ ਵਿੱਚ ਐਂ ਸਮਝ ਲਓ ਵੀ ਰੱਬ ਨੇ ਬਹੁਤ ਕੁਝ ਦਿੱਤਾ ਬੇਲ ਦੇ ਸ਼ਰਬਤ ਦੇ ਵਿੱਚ, ਬਿੱਲ ਦੇ ਪੱਤਿਆਂ ਦੇ ਵਿੱਚ, ਬਿੱਲ ਦੇ ਫਰੂਟ ਦੇ ਵਿੱਚ। ਔਰ ਇਹ ਅਸੀਂ ਆਪਦੇ ਵੱਲੋਂ ਦੇਣ ਚ ਕਾਮਯਾਬ ਹੋਏ, ਜਿਹ 'ਚ ਬਾਬਾ ਜੀ ਦੀ ਝਲਕ ਵੀ ਪੈਂਦੀ ਆ। ਅਸੀਂ ਇਹਦਾ ਨਾਂ ਰੱਖਿਆ ਸ਼ਰਬਤ ਪੰਜਾਬ, ਕਿਉਂਕਿ ਪੰਜਾਬ ਦਾ ਸ਼ਰਬਤ ਪਹਿਲੀ ਵਾਰੀ ਬਣਿਆ। ਦੁਨੀਆ ਬਹੁਤ ਬਣਾਉਂਦੀ ਹੈ ਪਰ ਸ਼ਰਬਤ ਪੰਜਾਬ ਪਹਿਲੀ ਵਾਰ ਬਣਿਆ ਔਰ ਇੰਨਾ ਲੋਕਾਂ ਨੇ ਪਸੰਦ ਕੀਤਾ, ਗਲ ਪੇਟ ਲਾਇਆ। ਐ ਨਹੀਂ ਵੀ ਸ਼ਰਬਤ ਪੰਜਾਬ ਨਾਂ ਹੀ ਰੱਖ ਲਿਆ, ਫਿਰ ਪੰਜਾਬ ਦੀ ਇੱਜ਼ਤ ਵੀ ਰੱਖਣੀ ਹੈ ਇਹਦੇ ਵਿੱਚ, ਜਿੱਥੇ ਵੀ ਜਾਊਗਾ ਇਹਦੀਆਂ ਤਾਰੀਫਾਂ ਹੋਣਗੀਆਂ। ਔਰ ਇਹ ਚਾਰੇ ਚੀਜ਼ਾਂ ਜਿਹੜੀਆਂ ਨੇ ਤੁਹਾਡੇ ਹਮੇਸ਼ਾ ਫਰਿੱਜ 'ਚ ਰਹਿਣੀਆਂ ਚਾਹੀਦੀਆਂ ਨੇ। ਬਾਬੇ ਉਹ ਫਰਿੱਜ 'ਚੋਂ ਕੋਲਡ ਡਰਿੰਕ ਕੱਢ ਦਿਓ, ਉਹੋ ਜਿਹੀਆਂ ਚੀਜ਼ਾਂ ਕੱਢ ਦਿਓ, ਫਰਿੱਜ 'ਚੋਂ ਸਮੈਲੀਆਂ ਸਮੂਲੀਆਂ ਕੱਢ ਦਿਓ, ਫਰਿੱਜ 'ਚੋਂ ਆਈਸਕ੍ਰੀਮ ਵਗੈਰਾ ਕੱਢ ਦਿਓ। ਬੱਚਿਆਂ ਨੂੰ ਆਹ ਚੀਜ਼ਾਂ ਦੀ ਆਦਤ ਪਾ ਲਓ। ਬਾਕੀ ਤੁਹਾਡੀ ਮਰਜ਼ੀ ਹੈ, ਦੇਖੋ ਤੁਹਾਡਾ ਘਰ ਹੈ, 2 ਲੱਖ ਦਾ ਫਰਿੱਜ ਵੀ ਲਿਆ ਆਪਾਂ, ਉਹਦੇ ਵਿੱਚ ਜੋ ਵੀ ਮਰਜ਼ੀ ਰੱਖੀਏ ਤੁਹਾਡੀ ਮਰਜ਼ੀ ਆ। ਪਰ ਇਹ ਤਾਂ ਨਹੀਂ ਹੈ ਵੀ ਆਪਾਂ ਉਹਦੇ ਵਿੱਚ ਇਹੋ ਜਿਹਾ ਸਮਾਨ ਰੱਖੀਏ ਜਿਹੜਾ ਸਾਡੇ ਬੱਚਿਆਂ ਦੀ ਜਾਂ ਸਾਡੀ ਸਿਹਤ ਖਰਾਬ ਕਰੇ। ਇਹ ਚੀਜ਼ਾਂ ਜੇ ਰੱਖੋਗੇ, ਚਾਹੇ ਖਾਲੀ ਪੇਟ ਦਿਨ 'ਚ ਇੱਕ ਦੋ ਵਾਰੀ ਲੈ ਲਓ, ਤਾਂ ਕਿ ਬਾਕੀ ਫਿਰ ਆਪਾਂ ਜੇ ਦਿਨ 'ਚ ਵੱਧ ਪਰਹੇਜ਼ੀਆਂ ਕਰਦੇ ਹਾਂ ਤਾਂ ਵੀ ਕੋਈ ਨੁਕਸਾਨ ਨਾ ਹੋਵੇ।
ਬਹੁਤ ਬਹੁਤ ਸ਼ੁਕਰੀਆ ਸਰ।
ਸ਼ੁਕਰੀਆ ਜੀ।
ਦੇਖਦੇ ਰਹੋ ਸਾਡੇ ਚੈਨਲ, ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।